ਦੇਖੋ, ਮੇਰੇ ਵਰਗੇ ਇੱਕ ਨਿਮਾਣੇ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ, ਮੈਦਾਨੇ ਜੰਗ ਭਖਿਆ ਹੋਇਆ ਹੈ, ਪਰ ਸਾਡੇ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜੇ ਕਿਸੇ ਨੇ ਵੀ ਇਲੈਕਸ਼ਨ ਲੜਨੀ ਤੇ ਉਹਨੂੰ ਆਪਣੇ ਨਾਮਜ਼ਦਗੀ ਪੇਪਰ ਜਿਹੜੇ ਹੈ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਰਿਟਰਨਿੰਗ ਅਫਸਰ ਕੋਲੇ ਜਮ੍ਹਾਂ ਕਰਾਉਣੇ ਪੈਂਦੇ। ਅੱਜ ਮੈਂ ਆਪਣੇ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਜਿਹੜੇ ਹੈ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਰਿਟਰਨਿੰਗ ਆਫੀਸਰ ਲੋਕ ਸਭਾ ਹਲਕਾ ਖਡੂਰ ਸਾਹਿਬ ਕੋਲੇ ਜਮ੍ਹਾਂ ਕਰਵਾ ਦਿੱਤੇ ਨੇ। ਸਤਿਗੁਰਾਂ ਦਾ ਓਟ ਆਸਰਾ ਲੈ ਕੇ ਤੇ ਸੰਗਤ ਦਾ ਆਸ਼ੀਰਵਾਦ ਲੈ ਕੇ ਤੇ ਆਪਣੇ ਆਪ ਤੇ ਭਰੋਸਾ ਆ, ਕਿਉਂਕਿ ਮੈਂ ਤਾਂ ਇੱਕੋ ਗੱਲ ਕਹਿਣਾ ਆ ਕਿ ਭਾਈ ਜੇ ਮੇਰੇ 'ਚ ਤੁਸੀਂ ਸਮਰੱਥਾ ਦੇਖਦੇ, ਜੇ ਮੇਰੇ 'ਚ ਤੁਸੀਂ ਕਾਬਲੀਅਤ ਦੇਖਦੇ ਜੇ, ਜੇ ਤੁਸੀਂ ਮੇਰੇ ਬਾਰੇ ਇਹ ਮਹਿਸੂਸ ਕਰਦੇ ਜੇ ਕਿ ਅੱਜ ਮੇਰੇ ਵਰਗੇ ਦੀ ਆਵਾਜ਼ ਜਿਹੜੀ ਹੈ ਉਹ ਪੰਥ ਤੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਲਈ ਪਾਰਲੀਮੈਂਟ ਵਿੱਚ ਗੂੰਜਣੀ ਚਾਹੀਦੀ ਹੈ, ਕਿਉਂਕਿ ਬਹੁਤ ਜ਼ਰੂਰੀ ਹੋ ਗਿਆ ਕਿ ਜਿਸ ਤਰ੍ਹਾਂ ਦੀਆਂ ਕੇਂਦਰ ਦੀਆਂ ਸਰਕਾਰਾਂ ਚਾਹੇ ਪਹਿਲੋਂ ਸੀ ਚਾਹੇ ਹੁਣ ਰਹੀ ਹੈ, ਇਹਨਾਂ ਨੇ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਹਰ ਪੱਖੋਂ ਧੱਕਾ ਕੀਤਾ ਤੇ ਧੱਕੇ ਨੂੰ ਰੋਕਣ ਵਾਸਤੇ ਉੱਥੇ ਮਜ਼ਬੂਤੀ ਨਾਲ ਆਵਾਜ਼ ਬੁਲੰਦ ਕਰਨ ਦੀ ਲੋੜ ਹੈ, ਮਜ਼ਬੂਤੀ ਦੇ ਨਾਲ ਆਪਣਾ ਪੱਖ ਰੱਖਣ ਦੀ ਲੋੜ ਹੈ ਔਰ ਉਹਨਾਂ ਦੀ ਜਵਾਬਦੇਹੀ ਬਣਾਉਣ ਦੀ ਲੋੜ ਹੈ ਔਰ ਜਿਹੜੀ ਪੰਜਾਬ ਦੇ ਨਾਲ ਬੇਇਨਸਾਫੀ ਹੋਈ ਹੈ ਉਹਦਾ ਇਨਸਾਫ ਦਿਵਾਉਣ ਦੀ ਲੋੜ ਹੈ।
ਵਲਟੋਹਾ ਸਾਹਿਬ, ਅੰਮ੍ਰਿਤਪਾਲ ਵੱਲੋਂ ਵੀ ਜਿਹੜੇ ਨੇ ਕਾਗਜ਼ ਆਪਣੇ ਦਾਖਲ ਕਰਵਾਏ ਗਏ ਨੇ ਔਰ ਇਸ ਦੇ ਨਾਲ ਕੁਲਬੀਰ ਸਿੰਘ ਜੀਰੇ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਵੀ ਕਾਗਜ਼ ਦਾਖਲ ਕਰਾਏ ਗਏ ਨੇ ਔਰ ਜਿਸ ਦਾ ਜਿਹੜਾ ਦਾਅਵਾ ਕਰਦੇ ਨੇ, ਕੀ ਕਹਿਣਾ ਚਾਹੁੰਦੇ?
ਵੀ ਚਲੋ, ਕਾਗਜ਼ ਦਾਖਲ ਕਰਾਉਣਾ ਵੀ ਹਰ ਇੱਕ ਦਾ ਅਧਿਕਾਰ ਹੈ, ਚੋਣ ਲੜਨਾ ਵੀ ਹਰ ਇੱਕ ਦਾ ਅਧਿਕਾਰ ਹੈ, ਦਾਅਵਾ ਕਰਨਾ ਵੀ ਹਰ ਇੱਕ ਦਾ ਅਧਿਕਾਰ ਹੈ। ਮੈਂ ਤਾਂ ਸੰਗਤ ਦੇ ਉੱਤੇ ਛੱਡਦਾ, ਮੇਰੇ ਤਾਂ ਇੱਕੋ ਇੱਕ ਹੈ ਕਿ ਮੈਂ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ ਹੈ ਤੇ ਮੇਰਾ ਖਿਆਲ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਮੇਰੀ ਕਾਰਗੁਜ਼ਾਰੀ ਦੇਖੀ, ਖਾਸ ਕਰਕੇ ਚਲੋ ਖੇਮਕਰਨ ਜਾਂ ਆਪਾਂ ਕਹਿ ਦਈਏ ਜ਼ਿਲ੍ਹਾ ਤਰਨਤਾਰਨ, ਇਹ ਤੇ ਮੈਨੂੰ ਨੇੜਿਓਂ ਦੇਖਿਆ ਹੈ, ਪਰ ਭਾਵੇਂ ਇਹਦੇ 'ਚ ਜੀਰਾ ਵੀ ਪੈਂਦਾ ਹੈ, ਸੁਲਤਾਨਪੁਰ ਲੋਧੀ ਵੀ ਪੈਂਦਾ ਹੈ, ਕਪੂਰਥਲਾ ਵੀ ਪੈਂਦਾ ਹੈ, ਇਹ ਤਰਨਤਾਰਨ ਤੋਂ ਬਾਹਰ ਜਿਹੜਾ ਬਾਬਾ ਬਕਾਲਾ ਤੇ ਜੰਡਿਆਲਾ ਵੀ ਪੈਂਦਾ ਹੈ। ਪਰ ਮੈਂ ਜਿੱਥੇ ਵੀ ਜਾਂਦਾ ਉਹ ਇਹੀ ਗੱਲ ਕਰਦੇ ਕਿ ਵਲਟੋਹਾ ਸਾਹਿਬ ਤੁਸੀਂ ਸਾਡੇ ਲਈ ਬੇਗਾਨੇ ਨਹੀਂ, ਤੁਸੀਂ ਭਾਵੇਂ ਸਾਨੂੰ ਨਹੀਂ ਪਛਾਣਦੇ, ਪਰ ਅਸੀਂ ਤੁਹਾਨੂੰ ਤੇ ਤੁਹਾਡੇ ਕੰਮ ਨੂੰ ਬੜੇ ਲੰਬੇ ਸਮੇਂ ਤੋਂ ਜਾਣਦੇ ਹਾਂ। ਅਪਣੱਤ ਮਿਲਦੀ ਹੈ, ਉਤਸ਼ਾਹ ਮਿਲਦਾ ਹੈ, ਜੋਸ਼ ਮਿਲਦਾ ਆ, ਤੇ ਇਸ ਕਰਕੇ ਜਿਹੜਾ ਆ ਕੋਈ ਦਾਅਵਾ ਕੀ ਕਰੀ ਜਾਂਦਾ ਆ। ਮੇਰਾ ਦਾਅਵਾ ਇੱਕੋ ਹੀ ਹੈ ਕਿ ਮੈਂ ਕੇਂਦਰ ਦੀਆਂ ਚੂਲਾਂ ਹਿਲਾ ਕੇ ਰੱਖ, ਔਰ ਮੇਰੀ ਟੱਕਰ ਕਿਸੇ ਨਾਲ ਨਹੀਂ, ਮੇਰੀ ਕੇਂਦਰ ਸਰਕਾਰ ਦੇ ਨਾਲ ਟੱਕਰ ਹੈ। ਇਹੀ ਮੇਰੇ ਸ਼ਬਦ। ਦੇਖੋ ਜੀ, ਮੈਂ ਸਾਡੀ ਕੌਮ ਦੀ ਬਦਕਿਸਮਤੀ ਸਮਝਦਾ ਆ ਕਿ ਜੋ ਝੂਠ ਪਰੋਸ ਦਿੱਤਾ ਜਾਂਦਾ ਉਹਨੂੰ ਸੱਚ ਸਵੀਕਾਰ ਕਰ ਲੈਂਦਾ। ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵੱਡੇ ਦਮਕਜੇ ਮਾਰੇ, ਝੂਠ ਬੋਲੇ ਤੇ ਸ਼ਰੇਆਮ ਦੇਖਦਾ ਸੀ ਧੋਖਾ ਆ, ਪਰ ਲੋਕ ਉਹਦਾ ਸ਼ਿਕਾਰ ਹੋਏ ਤੇ ਲੋਕਾਂ ਨੇ ਧਾਤਾ ਕਰਕੇ congress ਦੀ ਸਰਕਾਰ ਬਣਾਤੀ, ਅੱਸੀ ਐਮ ਐਲ ਏ ਦੇ ਦਿੱਤੇ congress ਦੀ, ਔਰ ਇਸ ਧਰਤੀ ਤੇ ਗੁਰਾਂ ਦੀ ਧਰਤੀ ਦੇ ਉੱਤੇ ਤਿੰਨ ਵਾਰਾਂ ਸਰਕਾਰ ਬਣ ਗਈ, ਜਿਹੜੀ ਕਿ ਮੇਰੇ ਵਰਗਿਆਂ ਲਈ ਵੀ ਸਾਰਿਆਂ ਲਈ ਨਮੋਸ਼ੀ ਵਾਲੀ ਗੱਲ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬੀਆਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਗਿਆ, ਝੂਠ ਪਰੋਸਿਆ ਗਿਆ, ਗਰੰਟੀਆਂ ਦਿੱਤੀਆਂ ਗਈਆਂ, ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ, ਕਿਸੇ ਨੇ ਨਹੀਂ ਦੇਖਿਆ। ਤੇ ਮੈਂ ਇੱਕ ਗੱਲ ਜਿਹੜੀ ਹੈ, ਜਦੋਂ ਦੋ ਹਜ਼ਾਰ ਬਾਈ ਦੇ ਰਿਜ਼ਲਟ ਆਏ ਸੀ ਤੇ ਮੈਂ ਕਿਹਾ ਹੁਣ ਸ਼ਾਇਦ ਸੱਚ ਵੱਲ ਨੂੰ ਮੁੜਨਗੇ, ਮੈਂ ਕਿਹਾ ਹੁਣ ਬਥੇਰੀ ਹੋ ਗਈ। ਪਰ ਜਿਹੜੇ ਝੂਠ ਪਰੋਸਣ ਵਾਲੇ ਨੇ ਉਹ ਪਤਾ ਨਹੀਂ ਕਿੰਨੇ ਕੁ ਤੇਜ਼ ਹੈ। ਤੇ ਮੈਂ ਤਾਂ ਇਹੀ ਮਹਿਸੂਸ ਕਰਦਾ ਕਿ ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਪੰਜਾਬ ਤੇ ਪੰਥ ਵਿਰੋਧੀ ਨੇ ਜਾਂ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ ਜਿਹੜੀਆਂ, ਉਹਨਾਂ ਦਾ ਜ਼ੋਰ ਹੀ ਇਸੇ ਗੱਲ ਤੇ ਲੱਗਾ ਹੋਇਆ ਕਿ ਪੰਜਾਬੀਆਂ ਨੂੰ ਠੱਗਣਾ ਕਿਵੇਂ ਤੇ ਲੱਭਣਾ ਕਿਵੇਂ, ਝੂਠ ਕਿਵੇਂ ਪਰੋਸਣਾ ਹੈ ਤੇ ਗੁੰਮਰਾਹ ਕੁਨ ਕਿਵੇਂ ਉਹਨਾਂ ਦੇ ਅੱਗੇ ਪ੍ਰਚਾਰ ਕਰਨਾ। ਤੇ ਇਹ ਵੀ ਇੱਕ ਗੁੰਮਰਾਹ ਕੁਨ ਪ੍ਰਚਾਰ ਹੈ ਸ਼ਰੇਆਮ। ਦੁਨੀਆ ਦਾ ਕੋਈ ਕਾਨੂੰਨ ਨਹੀਂ ਔਰ ਹਿੰਦੁਸਤਾਨ ਦਾ ਕੋਈ ਸੰਵਿਧਾਨਕ, ਕੋਈ ਕਾਨੂੰਨੀ ਤੌਰ ਤੇ ਕਿਸੇ ਥਾਂ ਤੇ ਕੋਈ ਪ੍ਰੋਵੀਜ਼ਨ ਦਿਖਾ ਦਿਓ ਕਿ ਜੇ ਕੋਈ ਬੰਦਾ ਇਲੈਕਸ਼ਨ 'ਚ ਖੜਦਾ ਹੈ ਤੇ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਸਾਰੇ ਜਿਹੜੇ ਗੁਨਾਹ ਆ ਉਹ ਮਾਫ ਹੋ ਜਾਂਦੇ ਹੈ ਤੇ ਉਹ ਬੰਦਾ ਬਾਹਰ ਆ ਜਾਂਦਾ ਹੈ। ਪਤਾ ਨਹੀਂ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੇ ਨਾਲ ਪਤਾ ਨਹੀਂ ਕਿੱਥੋਂ ਜੋੜ ਦਿੰਦੇ ਹੈ ਕਿ ਮਾਨ ਸਾਹਿਬ ਜਿੱਤ ਗਏ ਤੇ ਮਾਨ ਸਾਹਿਬ ਹਾਰ ਗਏ। ਮਾਨ ਸਾਹਿਬ ਤੇ ਪੰਜ ਸਾਲ ਕੱਟ ਕੇ ਆਏ ਆ।
ਤੇ ਸਜ਼ਾ ਕੱਟਣੀ ਪੈਂਦੀ ਜਾਣੀ।
ਹਾਂਜੀ, ਜੋ ਨਿਯਮ ਨੇ, ਮਤਲਬ ਵੈਸੇ ਕਿੰਨਾ ਕਿੰਨਾ ਤੇ ਵੈਸੇ ਪੰਜਾਂ ਛੇ ਮਹੀਨੇ ਤੱਕ ਵੈਸੇ ਬਾਹਰ ਆ ਜਾਣਾ।
ਐਨ ਐਸ ਏ ਲੱਗੇ ਤੁਹਾਨੂੰ
ਐਨ ਐਸ ਤੇ ਐਨ ਐਸ ਲਗਾਤਾਰ ਥੋੜੀ ਚੱਲਣੀ ਹੈ, ਲਗਾਤਾਰ ਥੋੜੀ ਐਨ ਐਸ ਏ ਚੱਲਦੀ ਹੈ।
ਜੀ।
ਐਨ ਐਸ ਏ ਲੱਗ ਗਈ, ਕੱਟ ਲਈ, ਜਿਹੜੀ ਹੁਣ ਵਾਲੀ ਐਨ ਐਸ ਏ ਲੱਗੀ ਹੈ ਉਹ ਮੈਂ ਮਹਿਸੂਸ ਕਰਦਾ ਹਾਂ ਕਿ ਉਹ ਜਾਣ ਬੁੱਝ ਕੇ ਇੱਕ ਚਰਚਾ ਬਣਾਉਣ ਵਾਸਤੇ ਲਾਈ ਗਈ, ਜਾਣ ਬੁੱਝ ਕੇ ਇੱਕ ਹਾਈਪ ਕ੍ਰੀਏਟ ਕਰਨ ਵਾਸਤੇ ਜਿਹੜੇ ਲੋਕ ਇੱਥੇ ਭਰਮ ਭੁਲੇਖਾ ਪੈਦਾ ਕਰਨਾ ਚਾਹੁੰਦੇ ਨੇ, ਚਾਹੇ ਉਹ ਕੇਂਦਰ ਸਰਕਾਰ ਗਿਣ ਲਓ, ਚਾਹੇ ਕੇਂਦਰੀ ਏਜੰਸੀਆਂ ਗਿਣ ਲਓ, ਜਿਨ੍ਹਾਂ ਦੇ ਦਬਾਅ ਦੇ ਤਹਿਤ ਪੰਜਾਬ ਸਰਕਾਰ ਨੇ ਇਸ ਐਨਐਸਏ ਵਿੱਚ ਵਾਧਾ ਕੀਤਾ। ਤੇ ਮੇਰਾ ਖਿਆਲ ਹੈ ਕਿ ਅੱਵਲ ਤੇ ਐਡਵਾਈਜ਼ਰੀ ਬੋਰਡ ਹੀ ਤੋੜ ਦੂਗਾ, ਨਹੀਂ ਤੇ ਹਾਈ ਕੋਰਟ 'ਚ ਤਾਂ ਟਿਕਦੀ ਨਹੀਂ ਜੀ। ਤੇ ਉਸ ਤੋਂ ਬਾਅਦ ਤਿੰਨ ਸੌ ਸੱਤ ਦਾ ਮੁਕੱਦਮਾ ਜਿਹੜੀ ਮੇਰਾ ਅੱਜ ਲਾਓਗੇ, ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਅੰਮ੍ਰਿਤਪਾਲ ਸੰਵਿਧਾਨ
ਤੇ ਇਸ ਦਾ ਮਤਲਬ ਜਿਹੜਾ ਆ, ਮੋਟੀ ਜਿਹੀ ਗੱਲ ਜਿਹੜੀ ਹੈ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਦੁਨੀਆ ਦਾ ਕੋਈ ਬੰਦਾ ਲੈ ਆਓ ਜਾਂ ਮਾਨ ਸਾਹਿਬ ਹੀ ਕਹਿ ਦੇਣ ਕਿ ਮੈਂ ਐਮਪੀ ਬਣ ਗਿਆ ਸੀ ਤੇ ਮੈਂ ਤਦ ਬਾਹਰ ਆਇਆ। ਹਾਂਜੀ, ਤੇ ਜੇ ਐਮਪੀ ਬਣਨ ਦੇ ਨਾਲ ਪਹਿਲੀ ਤਾਂ ਗੱਲ ਤਿੰਨ ਵਾਰ ਮਾਨ ਸਾਹਿਬ ਨੂੰ ਐਮਪੀ ਬਣਾਤਾ। ਮਾਨ ਸਾਹਿਬ ਇੱਕ ਕੰਮ ਗਿਣਾ ਦੇਣ ਜਿਹੜਾ ਉਹਨਾਂ ਨੇ ਕੌਮ ਦੇ, ਪੰਥ ਦੇ, ਪੰਜਾਬ ਦੇ ਭਲੇ ਵਾਸਤੇ ਕੀਤਾ, ਉਹ ਗਿਣਾ ਦੇਣ। ਐਮਪੀ ਬਣ ਜਾਣਾ ਲੋਕਾਂ ਦੇ ਇਮੋਸ਼ਨਲ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਤੁਸੀਂ ਸਵਾਲ ਵੱਡੇ ਖੜੇ ਕਰਕੇ, ਇਹ ਇਹ ਨਹੀਂ ਹੋਣਾ ਚਾਹੀਦਾ। ਤੁਸੀਂ ਕਹਿੰਦੇ
ਅੰਮ੍ਰਿਤ ਅੰਮ੍ਰਿਤਪਾਲ ਅਹ, ਜਿਹੜੇ ਨੂੰ ਕਹਿੰਦੇ ਕਿ ਸੰਵਿਧਾਨ ਨੂੰ ਪਾਸੇ ਮੰਨਦੇ ਨਹੀਂ, ਦੂਜੇ ਪਾਸੇ ਉਹਨਾਂ ਨੇ ਸੰਵਿਧਾਨ ਦੀ ਸਹੁੰ ਵੀ ਖਾਧੀ।
ਨਹੀਂ, ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਜਿਹੜਾ ਇਲੈਕਸ਼ਨ ਮੈਦਾਨ 'ਚ ਹੀ ਆ ਗਿਆ। ਗੱਲ ਸਟੈਂਡ ਦੀ ਹੈ। ਮੈਂ ਤਾਂ ਇਹਨਾਂ ਦੱਸੂਗਾ ਕਿ ਮੇਰੇ ਚਾਲੀ ਪੰਤਾਲੀ ਸਾਲ ਮੈਨੂੰ ਹੋ ਗਏ ਆ, ਪੰਦਰਾਂ ਸਾਲ ਦਾ ਸੀ ਜਾਂਦਾ ਮੈਂ ਤੁਰਿਆ, ਤੇ ਪੰਦਰਾਂ ਸਾਲ ਦੀ ਉਮਰ 'ਚ ਜੋ ਸੋਚਿਆ ਸੀ, ਜਿਹੜਾ ਕਦਮ ਪੁੱਟਿਆ ਸੀ, ਅੱਜ ਤੋਂ ਪਛਾਣ ਨਹੀਂ ਕੀਤਾ, ਗਾਂਹ ਭਾਵੇਂ ਲੈ ਕੇ ਗਏ ਹੋਈਏ। ਆਪਦੇ ਸਟੈਂਡ ਤੋਂ ਕਦੇ ਥਿੜਕੇ ਨਹੀਂ, ਭਾਵੇਂ ਅਗਲੇ ਬੰਨੇ ਜਿਹੜਾ ਮਰਜ਼ੀ ਖੜੋਤਾ ਹੋਵੇ। ਆਵਾਜ਼ਾਂ ਬੁਲੰਦ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਤਸੀਹੇ ਝੱਲੇ ਨੇ, ਔਰ ਜੇਲ੍ਹਾਂ ਵੀ ਇਹੋ ਜਿਹੀਆਂ ਕੱਟੀਆਂ ਨੇ ਜਿਹੜਾ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ। ਮੇਰਾ ਤਾਂ ਛੱਤੀਆਂ ਸਾਲਾਂ ਬਾਅਦ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇੱਥੇ ਮੇਰੀਆਂ ਤਰੀਕਾਂ ਤੇ ਆਉਂਦੇ ਹੁੰਦੇ ਸੀ। ਛੱਤੀ ਸਾਲ ਬਾਅਦ ਤਿੰਨ ਸੌ ਦੋ ਦਾ ਮੇਰਾ ਕੇਸ ਕੱਢ ਕੇ ਅਗਲੇ ਚਲਾਤਾ। ਕਦੀ ਮੇਰੇ ਇੱਕ ਦਿਨ ਮੂੰਹ ਤੇ ਕਦੀ ਮਾਯੂਸੀ ਦੇਖੀ? ਜੇ ਦੇਖੀ ਦੱਸ ਦਿਓ। ਅਸੀਂ ਤੇ ਉਹ ਲੋਕ ਹਾਂ ਯਾਰ। ਹਾਂਜੀ, ਤੇ ਬਾਕੀ ਰਹਿ ਗਈ ਕੌਣ ਸੰਵਿਧਾਨ ਨੂੰ ਮੰਨਦਾ ਨਾ ਮੰਨਣ ਦਾ ਦਾਅਵਾ ਕਰਦਾ ਸੀ, ਕਿਹੜਾ ਅੱਜ ਮੰਨੀ ਜਾਂਦਾ ਆ, ਇਹ ਸਟੈਂਡ। ਹੁਣ ਮੈਂ ਸਰਦਾਰ ਤਰਸੇਮ ਸਿੰਘ ਹੋਰਾਂ ਦੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਜੀ ਜੇ ਅੰਮ੍ਰਿਤਪਾਲ ਸਿੰਘ ਮੇਨ ਸਟ੍ਰੀਮ ਚ ਆ ਰਿਹਾ ਹੈ, ਮੁੱਖ ਧਾਰਾ ਚ ਆ ਰਿਹਾ ਹੈ, ਤੇ ਤੁਹਾਨੂੰ ਪੀੜ ਕਿਉਂ ਹੁੰਦੀ ਹੈ? ਤੇ ਮਤਲਬ ਤੁਸੀਂ ਕਿਉਂ ਰੌਲਾ ਪਾਉਂਦੇ ਜੀ? ਹਾਂਜੀ, ਤੇ ਹੁਣ ਜਦੋਂ ਬਾਪ ਨੇ ਕਹਿਤਾ ਕਿ ਸਾਡਾ ਮਤਲਬ ਬੱਚਾ ਜਿਹੜਾ ਮੁੱਖ ਧਾਰਾ ਚ ਆ ਰਿਹਾ ਹੈ, ਤੇ ਮੈਂ ਤਾਂ ਮੁੱਖ ਧਾਰਾ ਦੇ ਵਿਰੁੱਧ ਨਹੀਂ ਗਿਆ, ਮੈਂ ਤਾਂ ਮੁੱਖ ਧਾਰਾ ਦੇ ਹੱਕ 'ਚ ਹੀ ਹਾਂ ਵੀ ਭਾਈ ਅਸੀਂ ਬੜਾ ਕੁਝ ਵੇਖ ਲਿਆ ਆ, ਸਾਡਾ ਤਜਰਬਾ ਹੈ, ਪੰਜਾਬ ਤਰੱਕੀ ਤਦ ਕਰੂ ਜਿੱਥੇ ਅਮਨ ਤੇ ਚੈਨ, ਇੱਥੇ ਸੁੱਖ ਸ਼ਾਂਤੀ ਹੈ, ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੈ। Virsa Singh Valtoha ਇਸ ਗੱਲ ਦੀ ਅਹ ਮਤਲਬ ਅਹ ਲੈ ਕੇ ਚੱਲਦਾ ਆ। ਔਰ ਜੇ ਕੋਈ ਭਾਵੇਂ ਕੱਲ ਕਿੱਥੇ ਖੜੋਤਾ ਸੀ, ਅੱਜ ਕਿੱਥੇ ਖੜੋਤਾ ਆ, ਜੇ ਕੱਲ ਵੀ ਉਹ ਮੁੱਖ ਧਾਰਾ ਦੇ ਨਾਲ ਜੁੜਦਾ ਆ, ਪਰ ਆਪਦੀ ਸਿੱਖੀ ਪ੍ਰਤੀ ਦ੍ਰਿੜਤਾ, ਪੰਥ ਪ੍ਰਤੀ ਵਫਾਦਾਰੀ ਤੇ ਪੰਜਾਬ ਪ੍ਰਤੀ ਵਫਾਦਾਰੀ ਰੱਖਦਾ ਹੈ, ਤੇ Virsa Singh Valtoha ਨੂੰ ਆਪਣਾ ਭਰਾ ਗਿਣਦਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X.